ਕਿ 5 ਕੁ ਲੋਕ ਸਭਾ ਹਲਕਿਆਂ 'ਚ ਨਾਮੀ ਗ੍ਰਾਮੀ ਲੀਡਰ ਖਾਸੇ ਚੱਕਰਵਿਊਹ 'ਚ ਫਸੇ ਨੇ। ਪੰਜਾਬ ਦੀਆਂ 5 ਲੋਕ ਸਭਾ ਸੀਟਾਂ ਅਜਿਹੀਆਂ ਨੇ ਜਿੱਥੇ ਲਗਭਗ 5 ਕੋਣਾ ਜਾਂ ਬਹੁ ਕੋਣਾ ਮੁਕਾਬਲਾ ਬਣ ਗਿਆ। 2 ਥਾਵਾਂ ਦੇ ਉੱਤੇ ਤਾਂ ਆਜ਼ਾਦ ਉਮੀਦਵਾਰਾਂ ਦੇ ਕਾਰਨ ਤੇ ਇੱਕ ਥਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਕਾਰਨ ਤੇ ਇਸੇ ਤਰ੍ਹਾਂ 2 ਸੀਟਾਂ ਤੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਦੇ ਕਾਰਨ 5 ਕੋਣਾ ਮੁਕਾਬਲਾ ਬਣਿਆ। ਪੰਜਾਬ ਦੇ ਵਿੱਚ ਇਹ ਅਕਸਰ ਹੁੰਦਾ ਆਇਆ ਕਿ ਆਹਮੋ ਸਾਹਮਣੇ ਦਾ ਮੁਕਾਬਲਾ ਜੀ, ਇਹ ਆਮ ਵਰਤਾਰਾ ਰਿਹਾ ਤੇ ਕਈ ਸੀਟਾਂ ਤੇ ਤਿਕੋਣਾ ਮੁਕਾਬਲਾ ਅਕਸਰ ਸੁਣਨ ਨੂੰ ਮਿਲ ਜਾਂਦਾ ਸੀ ਕਿ ਜੀ ਆਹ ਫਲਾਣੀ ਫਲਾਣੀ ਸੀਟ ਤੇ ਤਿਕੋਣਾ ਮੁਕਾਬਲਾ ਹੋ ਗਿਆ। ਪਰ ਇਸ ਵਾਰ ਅਕਾਲੀ ਦਲ ਤੇ ਭਾਜਪਾ ਵੀ ਇਕੱਲਿਆਂ ਲੜ ਰਹੇ ਨੇ ਤੇ ਦੇਸ਼ 'ਚ ਗੱਠਜੋੜ ਹੁੰਦਿਆਂ ਵੀ ਪੰਜਾਬ 'ਚ congress ਤੇ ਆਮ ਆਦਮੀ ਪਾਰਟੀ ਵੀ ਅੱਡੋ ਅੱਡ ਲੜ ਰਹੇ ਨੇ। ਜਦੋਂ ਕਿ ਲੋਕਾਂ 'ਚ ਚਰਚਾ ਹੋਈ ਜਾਂਦੀ ਆ ਕਿ ਬਾਈ ਕੁਝ ਸੀਟਾਂ ਤੇ ਸਮਝੌਤਾ ਕਰ ਲਿਆ congress ਤੇ ਆਪ ਨੇ, ਮਿਲ ਕੇ ਖੇਡ ਰਹੇ ਨੇ ਜੀ, ਹੈਂ ਇਹ ਇਹਨੂੰ ਜਿਤਾਉਣਗੇ ਜੀ, ਉੱਥੋਂ ਨੂੰ ਜਿਤਾਉਣਗੇ, ਵੰਡ ਲੀਆਂ ਜੀ ਆਪਸ 'ਚ, ਹੈਂ 5 ਸੀਟਾਂ ਉਹਨੇ ਵੰਡ ਲੀਆਂ ਜੀ, 6-7 ਉਹਨੇ ਤੈਅ ਕਰ ਲੀਆਂ ਜੀ, ਬਹੁਤ ਕੁਝ ਚੱਲਦਾ। ਪਰ ਮੈਦਾਨ 'ਚ ਅੱਡੋ ਅੱਡ ਉਮੀਦਵਾਰ ਉਤਰੇ ਹੋਏ ਨੇ ਤੇ ਹਰ ਉਮੀਦਵਾਰ ਜਿੱਤਣ ਲਈ ਉਤਰਿਆ। ਪਾਰਟੀ ਦੀ ਹਦਾਇਤ ਤੇ ਕਿਹੜਾ ਚਾਹੂਗਾ ਜੇ ਹਦਾਇਤ ਹੋ ਵੀ ਗਈ ਗੁਪਤ ਕੇ ਹਾਰ ਜੋ, ਬਾਕੀ ਪਤਾ ਨਹੀਂ ਜੀ। ਪਰ ਇਹ 5 ਲੋਕ ਸਭਾ ਹਲਕੇ ਉਹ ਨੇ ਜਿੱਥੇ 5 ਕੋਣਾ ਮੁਕਾਬਲਾ ਹੋ ਗਿਆ ਤੇ ਇਸ 5 ਕੋਣੇ ਮੁਕਾਬਲੇ ਦੇ ਵਿੱਚ ਦਾਅ ਤੇ ਲੱਗਿਆ ਵੱਡੇ ਲੀਡਰਾਂ ਦਾ, ਨਾਮੀ ਲੀਡਰਾਂ ਦਾ, ਚਿਹਰੇ ਵਾਲੇ ਲੀਡਰਾਂ ਦਾ। ਚਲੋ ਜੇਕਰ ਇਸ ਪਹਿਲੂ ਤੇ ਗੱਲ ਕਰਨੀ ਆ ਤਾਂ ਜੀ ਬਠਿੰਡਾ ਲੋਕ ਸਭਾ ਹਲਕਾ, ਕਹਿੰਦੇ ਜੀ ਚਰਚਾਵਾਂ ਚੱਲਦੀਆਂ ਸੱਥਾਂ 'ਚ ਵੀ ਤੇ ਏਸੀ ਵਾਲੇ ਕਮਰਿਆਂ 'ਚ ਵੀ ਕਿ ਖੁੱਡੀਆਂ ਤੇ ਹਰਸਿਮਰਤ ਕੌਰ ਬਾਦਲ 'ਚ ਮੁਕਾਬਲਾ ਜੀ। ਜੀਤਮਿੰਦਰ ਸਿੱਧੂ ਕਹਿੰਦਾ ਜਿੱਤਣ ਲਈ ਤਾਂ ਮੈਂ ਵੀ ਉਤਰਿਆ ਤੇ ਪਰਮਪਾਲ ਕੌਰ ਸਿੱਧੂ ਕਹਿੰਦੀ ਹਟਦੀ ਮੈਂ ਵੀ ਨਹੀਂ, ਮੈਂ ਵੀ ਜਿੱਤਣ ਲਈ ਆਈ ਹਾਂ। ਤੇ ਫਿਰ ਲੱਖਾ ਸਿਧਾਣਾ ਕਹਿੰਦਾ ਮੈਂ ਕਿਹੜਾ ਹਾਰਨ ਲਈ ਆਇਆ ਭਾਈ, ਮੈਂ ਵੀ ਜਿੱਤਣ ਲਈ ਆਇਆ। ਲੱਖਾ ਸਿਧਾਣਾ ਨੇ ਆਜ਼ਾਦ ਇਸ ਖੇਤਰ ਨੂੰ ਚੁਣਿਆ ਸੀ, ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਾਥ ਦਿੱਤਾ ਕਿ ਸਾਡੇ ਵੱਲੋਂ ਵੀ ਉਮੀਦਵਾਰ ਇਹੀ ਹੋਣਗੇ। ਸੋ ਹੁਣ ਗੁਰਮੀਤ ਖੁੱਡੀਆਂ ਮੌਜੂਦਾ ਮੰਤਰੀ ਨੇ ਖੇਤੀਬਾੜੀ, ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਚੁੱਕੇ ਨੇ ਤੇ ਬਠਿੰਡਾ ਲੋਕ ਸਭਾ ਸੀਟ ਤੋਂ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਦੀ ਇਸ ਤਰੀਕੇ ਨਾਲ ਚੋਣ ਲੜ ਰਹੇ ਨੇ ਕਿ ਮੁਕਾਬਲਾ ਜਿਹ 'ਚੋਂ ਸਿੱਧਾ ਆਹਮੋ ਸਾਹਮਣੇ ਹੋਣ। ਤੇ ਇਸ ਤੋਂ ਬਾਅਦ congress ਨੇ ਜੀਤਮਿੰਦਰ ਸਿੱਧੂ ਨੂੰ ਉਤਾਰਿਆ ਤੇ ਅਕਾਲੀ ਦਲ ਨੇ ਹਰਸਿਮਰਤ ਕੌਰ ਬਾਦਲ ਨੂੰ, ਬੇਸ਼ੱਕ ਪਹਿਲੀ ਲਿਸਟ 'ਚ ਨਾਂ ਨਹੀਂ ਆਇਆ ਸੀ, ਪਰ ਹਰਸਿਮਰਤ ਕਹਿੰਦੀ ਮੈਂ ਬਠਿੰਡਾ ਖੇਤਰ 'ਚ ਚੁਣਨਾ ਤੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਮੈਦਾਨ 'ਚ ਨੇ। ਤੇ ਹਰਸਿਮਰਤ ਕੌਰ ਬਾਦਲ ਦਾ ਹੋਣਾ ਮਤਲਬ ਅਗਲਿਆਂ ਦਾ ਜ਼ੋਰ ਲੱਗ ਰਿਹਾ ਕਿ ਭਾਈ ਚੌਥੀ ਵਾਰ ਮੈਂ ਜਿੱਤਣਾ ਹੀ ਜਿੱਤਣਾ। ਪਹਿਲੀ ਵਾਰ ਕੈਪਟਨ ਦੇ ਮੁੰਡੇ ਨੂੰ ਹਰਾਇਆ, ਦੂਜੀ ਵਾਰ ਮਨਪ੍ਰੀਤ ਬਾਦਲ ਨੂੰ ਹਰਾਇਆ, ਤੀਜੀ ਵਾਰ ਰਾਜਾ ਵੜਿੰਗ ਨੂੰ ਹਰਾਇਆ ਤੇ ਹੁਣ ਕਹਿੰਦੇ ਜੀ ਗੁਰਮੀਤ ਖੁੱਡੀਆਂ ਨਾਲ ਮੁਕਾਬਲਾ। ਪਰ ਵਿਚਾਲੇ ਜੀਤਮਿੰਦਰ ਸਿੱਧੂ ਵੀ ਮੁਕਾਬਲੇ 'ਚ ਨੇ ਤੇ ਭਾਜਪਾ ਵੱਲੋਂ ਪਰਮਪਾਲ ਕੌਰ ਸਿੱਧੂ ਵੀ ਨੇ ਤੇ ਆਜ਼ਾਦ ਤੌਰ ਤੋਂ ਸ਼ੁਰੂ ਕਰਕੇ ਵਾਇਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲੱਖਾ ਸਿਧਾਣਾ ਵੀ।
ਸੋ ਹੁਣ ਇਹ ਪੰਜ ਕੋਣੇ ਮੁਕਾਬਲੇ ਦੇ ਵਿੱਚ ਪਤਾ ਨਹੀਂ ਜੀ ਕਿਹਦੀ ਲਾਟਰੀ ਨਿਕਲ ਸਕਦੀ ਹੈ, ਜਾਂ ਜੇ ਕੋਈ ਮੁਕਾਬਲੇ ਚ ਆਹਮੋ ਸਾਹਮਣੇ ਆ ਵੀ ਗਈਆਂ ਦੋ ਧਿਰਾਂ, ਪਰ ਤਾਂ ਵੀ ਤੀਜਾ, ਚੌਥਾ, ਪੰਜਵਾਂ, ਇਹ ਤਿੰਨ ਉਮੀਦਵਾਰ ਤੀਏ, ਚੌਥੇ, ਪੰਜਵੇਂ ਨੰਬਰ ਤੇ ਆਉਣ ਵਾਲੇ ਉਮੀਦਵਾਰ ਤੈਅ ਕਰਨਗੇ ਕਿ ਪਹਿਲੇ ਦੂਜੇ ਦਾ ਭਵਿੱਖ ਕੀ ਹੋਵੇ। ਜੇ ਪਹਿਲੇ ਦੋ 'ਚ ਕਿਸੇ 'ਚ ਮੁਕਾਬਲਾ ਬਣ ਵੀ ਗਿਆ ਤਾਂ ਤੀਜੇ, ਚੌਥੇ ਤੇ ਪੰਜਵੇਂ ਨੂੰ ਜਿੰਨੀਆਂ ਵੋਟਾਂ ਵੱਧ ਘੱਟ ਪੈਂਦੀਆਂ, ਉਹਦੇ ਨਾਲ ਉੱਪਰ ਵਾਲੇ ਦਾ ਨਤੀਜਾ ਬਦਲ ਸਕਦਾ ਕੁਝ ਵੀ। ਇਸ ਲਈ ਪੰਜ ਕੋਣੇ ਮੁਕਾਬਲੇ 'ਚ ਹਾਲਤ ਬਣੀ ਹੈ। ਇਸੇ ਤਰ੍ਹਾਂ ਦਾ ਮੁੱਖ ਮੰਤਰੀ ਸਾਹਿਬ ਦਾ ਜੱਦੀ ਪੁਸ਼ਤੀ ਹਲਕਾ, ਕਹਿੰਦੇ ਜੀ 2014 ਚ ਵੀ ਇੱਥੋਂ ਮੈਂ ਐਮਪੀ ਜਿੱਤਿਆ ਤੇ 2019 ਚ ਵੀ, ਪਰ ਜਦੋਂ ਜਿਮਨੀ ਚੋਣ ਦੀ ਵਾਰੀ ਆਈ 2022 ਦੇ ਵਿੱਚ ਤਾਂ ਸਿਮਰਨਜੀਤ ਸਿੰਘ ਮਾਨ ਬਾਜੀ ਜਿੱਤ ਗਏ ਤੇ ਪੰਜਾਬ 'ਚ ਸਰਕਾਰ ਹੁੰਦਿਆਂ ਵੀ ਆਮ ਆਦਮੀ ਪਾਰਟੀ ਚੋਣ ਹਾਰ ਗਈ। ਇਸ ਲਈ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਐਤਕੀਂ ਸੰਗਰੂਰ ਤਾਂ ਜਿੱਤਣਾ ਹੀ ਜਿੱਤਣਾ, ਨੱਕ ਦਾ ਸਵਾਲ ਹੈ। ਵੈਸੇ ਤਾਂ 13-0 ਕਹਿੰਦੇ ਆ ਉਹ, ਪਰ ਕਹਿੰਦੇ ਕਿ ਸੰਗਰੂਰ ਅਹਿਮ ਹੈ ਤੇ ਮੀਤ ਹੇਅਰ ਨੂੰ ਉਤਾਰਿਆ, ਦੋ ਵਾਰ ਐਮਐਲਏ, ਤਜਰਬੇਕਾਰ ਲੀਡਰ ਰਹੇ ਤੇ ਪਰ 9 ਵਿਧਾਨ ਸਭਾ ਹਲਕਿਆਂ ਚੋਂ ਹੋ ਕੇ ਲੰਘਣਾ ਪਈ ਲੋਕ ਸਭਾ ਦਾ ਸਫ਼ਰ। ਸੋ ਇਸ ਲਈ ਮੀਤ ਹੇਅਰ ਦੇ ਮੁਕਾਬਲੇ ਸੁਖਪਾਲ ਖਹਿਰਾ, ਤਜਰਬੇਕਾਰ ਲੀਡਰ congress ਦਾ, ਧੜੱਲੇਦਾਰ ਲੀਡਰ congress ਦਾ, ਕਹਿੰਦੇ ਜੀ ਤਕਰੀਰ 'ਚ ਮਾਹਰ ਹੈ, ਰਾਜਨੀਤੀ 'ਚ ਮਾਹਰ ਹੈ, ਪਰ ਭਾਈ ਹਲਕੇ ਤੋਂ ਬਾਹਰ ਹੀ ਹੈ। ਸੋ ਇਸ ਲਈ ਮੁਸ਼ਕਲ ਵੀ ਆ ਰਹੀ ਹੈ ਤੇ ਦਲਬੀਰ ਗੋਲਡੀ ਵਰਗੇ ਵੀ ਸਾਥ ਛੱਡ ਗਏ, ਇਸ ਲਈ ਹੋਰ ਵੀ ਮੁਸ਼ਕਲ ਆ ਰਹੀ ਹੈ, ਪਰ ਗੱਲ ਚੱਲੀ ਜਾਂਦੀ ਹੈ। ਤੇ ਇਸ ਲਈ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੀਤ ਹੇਅਰ, ਦੂਏ ਪਾਸੇ congress ਦੇ ਸੁਖਪਾਲ ਖਹਿਰਾ ਤੇ ਤੀਸਰੇ ਪਾਸੇ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ ਤੇ ਭਾਜਪਾ ਵੱਲੋਂ ਅਰਵਿੰਦ ਖੰਨਾ, ਕਹਿੰਦੇ ਪੈਸਾ ਵੀ ਹੈਗਾ, ਤਜਰਬਾ ਵੀ ਹੈਗਾ। ਤੇ ਇੱਧਰ ਜੀ ਮੌਜੂਦਾ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਲਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਥੋਂ ਤਿੰਨ ਵਾਰ ਜਿੱਤ ਲਈ। ਸੋ ਇਸ ਲਈ ਉਹ ਵੀ ਮੈਦਾਨ 'ਚ ਡਟੇ ਹੋਏ ਨੇ ਤੇ ਉਹਨਾਂ ਨੂੰ ਐਤਕੀਂ ਵੀ ਪੂਰੀ ਉਮੀਦ ਹੈ। ਤੇ ਫਿਰ ਜੇ ਸਿਮਰਨਜੀਤ ਸਿੰਘ ਮਾਨ, ਮੀਤ ਹੇਅਰ ਤੇ ਖਹਿਰਾ ਆਪਸ 'ਚ ਤਿਕੋਣੇ ਮੁਕਾਬਲੇ 'ਚ ਨੇ, ਤਾਂ ਤੁਸੀਂ ਇਕਬਾਲ ਝੁੰਦਾ ਤੇ ਅਰਵਿੰਦ ਖੰਨਾ ਨੂੰ ਵੀ ਬਾਹਰ ਰੱਖ ਕੇ ਨਹੀਂ ਦੇਖ ਸਕਦੇ। ਇਹਨਾਂ ਦੀਆਂ ਵੋਟਾਂ ਵੀ ਤੈਅ ਕਰ ਸਕਦੇ ਆ ਕਿ ਜਿੱਤ ਹਾਰ ਕਿਹਦੀ ਹੋਵੇ। ਤੇ ਜੇ ਕਿਸੇ ਦੋ 'ਚ ਮੁਕਾਬਲਾ ਬਣ ਗਿਆ ਤਾਂ ਫਿਰ ਤਿੰਨ ਵਾਲੀ ਖੇਡ ਇੱਥੇ ਵੀ ਪਈ ਹੈ। ਸੋ ਇਸ ਲਈ ਸੰਗਰੂਰ ਵੀ ਖੂਬ ਚਰਚਾ 'ਚ ਹੈ। ਤੇ ਚਰਚਾ 'ਚ ਹੈ ਜੀ ਜਲੰਧਰ ਲੋਕ ਸਭਾ ਹਲਕਾ, ਜਿੱਥੇ ਸਾਬਕਾ ਮੁੱਖ ਮੰਤਰੀ ਸਾਹਿਬ, ਸਾਬਕਾ ਮੰਤਰੀ, ਮੌਜੂਦਾ ਐਮਪੀ, ਸਾਬਕਾ ਐਮਐਲਏ ਚੋਣ ਲੜ ਰਹੇ ਨੇ। ਜੀ ਹਾਂ, ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟੀਨੂ ਨੂੰ ਉਤਾਰਿਆ, ਜਿਹੜੇ ਬਸਪਾ 'ਚ ਹੋ ਕੇ ਅਕਾਲੀ ਦਲ 'ਚ ਹੁੰਦੇ ਹੋਏ ਆਮ ਆਦਮੀ ਪਾਰਟੀ 'ਚ ਆਏ ਨੇ। ਤੇ ਚਰਨਜੀਤ ਚੰਨੀ ਹੋਰੀ ਤਜਰਬੇਕਾਰ ਨੇ, ਕਹਿੰਦੇ ਜੀ ਉੱਥੋਂ ਸਰਵੇ ਹੈ ਜੀ congress ਦਾ ਕਿ ਜਿੱਤ ਪੱਕੀ ਹੈ ਜੀ। ਪਰ ਵਿਰੋਧੀ ਧਿਰਾਂ ਇਹ ਵੀ ਕਹਿੰਦੀਆਂ ਕਿ ਨਹੀਂ ਜੀ ਉਮੀਦਵਾਰ ਬਾਹਰੋਂ ਹੈ, ਪਰ ਉਹਨਾਂ ਨੂੰ ਵੋਟਰਾਂ ਤੇ ਵੀ ਭਰੋਸਾ, ਕਹਿੰਦੇ ਚੰਨੀ ਨੂੰ ਆਪਣੇ ਤੇ ਵੀ ਭਰੋਸਾ, ਤੇ ਸੱਚਖੰਡ ਡੇਰਾ ਬੱਲਾਂ ਕੰਨੀ ਵੀ ਗੇੜਾ ਮਾਰਦੇ ਆ। ਤੇ ਮਹਿੰਦਰ ਸਿੰਘ ਕੇਪੀ congress ਚੋਂ ਨਿਕਲ ਕੇ ਗਏ ਆ, ਚੰਨੀ ਦੇ ਖਾਸ ਵੀ ਰਹੇ ਆ ਤੇ ਹੁਣ ਅਕਾਲੀ ਦਲ ਵੱਲੋਂ ਉਮੀਦਵਾਰ। ਤੇ ਇਸੇ ਤਰ੍ਹਾਂ ਸੁਸ਼ੀਲ ਕੁਮਾਰ ਰਿੰਕੂ ਮੌਜੂਦਾ ਐਮਪੀ ਸੀ ਆਪ ਵੱਲੋਂ, ਜਿਮਨੀ ਚੋਣ 'ਚ ਜਿੱਤੇ ਸੀ, ਪਰ ਹੁਣ ਭਾਜਪਾ ਕੰਨੀ। ਤੇ ਆਹ ਚਾਰ ਵੱਡੇ ਨਾਵਾਂ ਦੇ ਨਾਲ ਇਹ ਰਾਖਵੀਂ ਸੀਟ ਹੈ ਤੇ ਇਸ ਸੀਟ ਦੇ ਉੱਤੇ ਬਹੁਜਨ ਸਮਾਜ ਪਾਰਟੀ ਵੀ ਠੀਕ ਠਾਕ ਰਸੂਖ ਰੱਖਦੀ ਹੈ।
ਤੇ ਉਹਦਾ ਰਸੂਖ ਬਲਵਿੰਦਰ ਕੁਮਾਰ ਦੇ ਰੂਪ 'ਚ ਵੋਟਾਂ 'ਚ ਪੈਣਾ, ਤੇ ਬਲਵਿੰਦਰ ਕੁਮਾਰ ਦੀ ਐਂਟਰੀ ਨੇ ਇਸ ਸੀਟ ਤੇ ਵੀ 5 ਕੋਣਾ ਮੁਕਾਬਲਾ ਬਣਾਤਾ, ਅਹਿਮ ਹੋ ਗਿਆ ਪਹਿਲੂ। ਚਲੋ, ਇਸੇ ਤਰ੍ਹਾਂ ਖਡੂਰ ਸਾਹਿਬ ਲਾਲਜੀਤ ਭੁੱਲਰ ਮੰਤਰੀ, ਕੁਲਵੀਰ ਜੀਰਾ ਕਾਂਗਰਸੀ, ਵਿਰਸਾ ਸਿੰਘ ਵਲਟੋਹਾ ਪੰਥਕ ਆਪਣੇ ਆਪ ਨੂੰ ਅਕਾਲੀ ਤੇ ਮਨਜੀਤ ਮੰਨਾ ਭਾਜਪਾਈ, ਤੇ ਇੱਧਰ ਅੰਮ੍ਰਿਤਪਾਲ ਸਿੰਘ ਖਾਲਸੇ ਦੀ ਐਂਟਰੀ ਨੇ ਇਹਨਾਂ ਚਾਰਾਂ ਨੂੰ ਫਿਕਰ 'ਚ ਪਾਤਾ, ਕਿਉਂਕਿ ਪਿੰਡਾਂ ਦੇ ਵਿੱਚ ਜਿਵੇਂ ਮੁਹਿੰਮ ਤੁਰਨ ਲੱਗੀ ਆ, ਲੋਕ ਆਪ ਮੁਹਾਰੇ ਸ਼ਾਮਲ ਹੋ ਰਹੇ ਨੇ ਕਾਫਲੇ ਦੇ ਵਿੱਚ ਪਰਿਵਾਰ ਦੇ ਨਾਲ, ਤੇ ਇਹਦੇ ਨੇ ਇਹਨਾਂ ਚਾਰਾਂ ਦਾ ਫਿਕਰ ਵਧਾਤਾ। ਸੋ 5 ਕੋਣਾ ਮੁਕਾਬਲਾ ਇੱਥੇ ਵੀ ਹੈਗਾ ਤੇ ਇਸੇ ਤਰ੍ਹਾਂ 5 ਕੋਣਾ ਮੁਕਾਬਲਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਵੀ ਹੈਗਾ। ਬੇਸ਼ੱਕ ਮਾਲਵਿੰਦਰ ਕੰਗ ਆਪਣੇ ਆਪ ਨੂੰ ਮਜ਼ਬੂਤ ਦੱਸਦੇ ਨੇ, ਬੇਸ਼ੱਕ ਬਜਿੰਦਰ ਸਿੰਗਲਾ ਕਹਿੰਦੇ congress ਇੱਥੋਂ ਤਕੜੀ ਹੈ, ਬੇਸ਼ੱਕ ਸੁਭਾਸ਼ ਸ਼ਰਮਾ ਸੋਚਦੇ ਹੋਣੇ ਭਾਜਪਾ ਵੱਲੋਂ ਕਿ ਇੱਥੋਂ ਭਾਜਪਾ ਜਿੱਤਦੀ ਰਹੀ ਹੈ, ਚਾਹੇ ਗੱਠਜੋੜ 'ਚ ਚੰਦੂ ਮਾਜਰੇ ਦੇ ਰੂਪ 'ਚ ਤੇ ਚਾਹੇ ਅਵਿਨਾਸ਼ ਰਾਏ ਖੰਨਾ ਪੁਰਾਣੇ ਹਲਕੇ ਦੇ ਹਿਸਾਬ ਨਾਲ, ਪਰ ਪ੍ਰੇਮ ਸਿੰਘ ਚੰਦੂ ਮਾਜਰਾ ਕਹਿੰਦੇ ਮੈਂ ਇੱਥੋਂ ਐਮਪੀ ਵੀ ਰਿਹਾ, ਇਸ ਲਈ ਮੇਰਾ ਦਾਅਵੇਦਾਰ ਹੈ। ਪਰ ਇੱਥੋਂ ਜਸਵੀਰ ਸਿੰਘ ਗੜ੍ਹੀ ਬਹੁਜਨ ਸਮਾਜ ਪਾਰਟੀ ਦੇ ਮੁਖੀ ਦੇ ਨਾਤੇ ਜਦੋਂ ਮੈਦਾਨ 'ਚ ਆਏ ਤਾਂ ਅਨੰਦਪੁਰ ਸਾਹਿਬ ਹਲਕੇ ਦੇ 5 ਕੋਣਾ ਮੁਕਾਬਲਾ ਬਣ ਗਿਆ। ਸੋ ਸ਼੍ਰੀ ਅਨੰਦਪੁਰ ਸਾਹਿਬ ਹਲਕਾ, ਸੰਗਰੂਰ ਲੋਕ ਸਭਾ ਹਲਕਾ, ਖਡੂਰ ਸਾਹਿਬ, ਜਲੰਧਰ ਤੇ ਬਠਿੰਡਾ, ਇਹਨਾਂ 5 ਸੀਟਾਂ ਤੇ 5 ਕੋਣਾ ਮੁਕਾਬਲਾ ਬਣਿਆ ਹੋਇਆ ਜੀ। ਦੇਖਦੇ ਹਾਂ ਵੋਟਰ ਕੀ ਫੈਸਲਾ ਕਰਦੇ ਆ, ਫੈਸਲਾ ਵੋਟਰਾਂ ਦੇ ਹੱਥ ਹੈ। ਤਿੰਨ ਇੱਕ ਹੋਰ ਸੀਟਾਂ ਦੇ ਹਵਾਲੇ ਨਾਲ ਵੀ ਗੱਲ ਕਰ ਲੈਂਦੇ ਹਾਂ। ਵੈਸੇ ਤਾਂ ਪੰਜਾਬ ਦੀਆਂ ਇਹਨਾਂ ਤੋਂ 13 ਲੋਕ ਸਭਾ ਸੀਟਾਂ ਦੇ ਉੱਤੇ ਜਿਹੜੀਆਂ ਪ੍ਰਮੁੱਖ ਪਾਰਟੀਆਂ ਕਹਾਉਂਦੀਆਂ ਨੇ ਆਪਣੇ ਆਪ ਨੂੰ, ਉਹਨਾਂ ਪ੍ਰਮੁੱਖ ਪਾਰਟੀਆਂ ਨੇ ਕਾਫੀ ਕੰਜੂਸੀ ਕੀਤੀ ਇਸ ਵਾਰ ਬੀਬੀਆਂ ਨੂੰ ਟਿਕਟ ਦੇਣ 'ਚ। ਗੱਲਾਂ 33% ਦੀਆਂ, 50% ਦੀਆਂ ਅਕਸਰ ਕਰਦੇ ਨੇ, ਬਰਾਬਰ ਸਥਾਨ ਦੇਣ ਦੀਆਂ, ਹੈ ਨਾ, ਬੀਬੀਆਂ ਹਰ ਖੇਤਰ 'ਚ ਮੋਹਰੀ ਨੇ ਜੀ, ਇਹ ਗੱਲ ਕਹਿਣ ਦੀਆਂ ਮਾਹਰ ਨੇ ਪਾਰਟੀਆਂ, ਪਰ ਜਦੋਂ ਟਿਕਟਾਂ ਦੇਣ ਦੀ ਵਾਰੀ ਆਉਂਦੀ ਹੈ ਤਾਂ ਕੰਜੂਸੀ ਖਾਸੀ ਕਰਦੀਆਂ। ਪੰਜਾਬ 'ਚ ਇਸ ਵਾਰ ਇਹਨਾਂ ਪ੍ਰਮੁੱਖ ਪਾਰਟੀਆਂ ਵੱਲੋਂ ਲਗਭਗ ਸਿਰਫ 6 ਬੀਬੀਆਂ ਨੂੰ ਟਿਕਟ ਮਿਲੀ ਆ, ਜਿਹਦੇ ਵਿੱਚੋਂ ਭਾਜਪਾ ਨੇ 3 ਬੀਬੀਆਂ ਨੂੰ ਟਿਕਟ ਦਿੱਤੀ ਹੈ, ਤੇ ਅਕਾਲੀ ਦਲ ਨੇ 1 ਬੀਬੀ ਨੂੰ ਟਿਕਟ ਦਿੱਤੀ ਆ ਤੇ congress ਨੇ 2 ਬੀਬੀਆਂ ਨੂੰ ਟਿਕਟ ਦਿੱਤੀ ਆ। congress 2, ਅਕਾਲੀ ਦਲ 1, ਦੋਵਾਂ ਦੀਆਂ 3, ਤੇ ਇਸੇ ਤਰ੍ਹਾਂ 3 ਉਮੀਦਵਾਰ ਬੀਬੀਆਂ ਭਾਜਪਾ ਨੇ ਉਤਾਰੀਆਂ, ਕੁੱਲ 6 ਉਮੀਦਵਾਰ ਬੀਬੀਆਂ, ਮਤਲਬ ਇਹਨਾਂ ਮੁੱਖ ਪਾਰਟੀਆਂ ਦੀਆਂ, ਮੈਂ ਬਾਕੀ ਪਾਰਟੀਆਂ ਦੀ ਗੱਲ ਨਹੀਂ ਕਰਦਾ, ਮੈਂ ਇਹਨਾਂ ਮੁੱਖ ਪਾਰਟੀਆਂ ਦੀ ਗੱਲ ਕਰਦਾ।